ਸੋ ਇੱਕ ਹੱਲ ਹੈਗਾ ਇਹਦਾ ਬਹੁਤ ਸੌਖਾ, ਕੋਈ ਇੰਨੀ ਮਿਹਨਤ ਵੀ ਨਹੀਂ ਕਰਨੀ ਹੈਗੀ, ਨਾਰਮਲ ਜਿਹੀ ਮਤਲਬ ਗੱਲ ਆ, ਕੋਈ ਐਡੀ ਨਹੀਂ ਹੈਗੀ ਜੀ। ਸਤਿ ਸ੍ਰੀ ਅਕਾਲ ਜੀ। ਆਪਾਂ ਇੱਕ ਸਕਾਟਿੰਗ ਨੂੰ ਲੈ ਕੇ ਨਾ ਵੀਡੀਓ ਪਾਈ ਸੀ। ਸੋ ਉਹਦੇ ਉੱਤੇ ਅਲੱਗ-ਅਲੱਗ ਆਪਣੇ ਭਰਾਵਾਂ ਦੇ ਕਮੈਂਟ ਆਏ ਹੋਏ ਸੀਗੇ। ਉਹ ਕਹਿੰਦੇ ਆ, ਇੱਕ ਭਰਾ ਦਾ ਕਮੈਂਟ ਆਇਆ ਹੋਇਆ ਸੀ, ਉਹ ਕਹਿੰਦੇ ਵੀ ਮਿਹਨਤ ਲੱਗਦੀ ਆ ਜੇ ਸਕਾਟਿੰਗ ਪਲਾਸਟਰ ਦੇ ਬਰਾਬਰ ਲਾਉਣੀ ਆ। ਸੋ ਉਹਦੀ ਪਲੈਨਿੰਗ ਚਿਣਾਈ ਮੌਕੇ ਪਹਿਲਾਂ ਹੀ ਕਰਨੀ ਪੈਂਦੀ ਆ। ਸੋ ਬਾਈ ਆਪਾਂ ਵੀ ਵਧੀਆ ਠੇਕੇਦਾਰਾਂ ਨਾਲ ਰਹੇ ਹੋਏ ਆ ਹਨਾ, ਵੱਡੇ ਵੱਡੇ ਕਾਰੀਗਰਾਂ ਨਾਲ ਰਹੇ ਹੋਏ ਆ ਆਪਾਂ। ਸੋ ਉਹਦਾ ਕੋਈ ਹੱਲ ਨਹੀਂ ਹੁੰਦਾ ਹੈਗਾ ਹਨਾ। ਸੋ ਚਿਣਾਈ ਮੌਕੇ ਵੀ ਹੱਲ ਨਹੀਂ ਹੁੰਦਾ, ਕਿਉਂਕਿ ਆਪਾਂ ਸਾਰਿਆਂ ਨੂੰ ਨਹੀਂ ਚਲੋ ਕਹਿੰਦੇ ਹੈਗੇ ਹਨਾ, ਚਿਣਾਈ ਵਾਲੇ ਮਿਸਤਰੀ ਬਾਈ ਇੰਚ ਤੋਂ ਲੈ ਕੇ ਮਿਣਤੀ ਸ਼ੁਰੂ ਕਰਦੇ ਆ ਹਨਾ। ਸੋ ਉਦੂੰ ਨੀਚੇ ਤੱਕ ਜਾਂਦੇ ਨਹੀਂ ਹੈਗੇ ਉਹ। ਇੰਚੀ 1.5 ਇੰਚੀ ਦੇ ਫਰਕ ਨੂੰ, ਜਦੋਂ DPC ਦੇ ਵਿੱਚ ਲੈਵਲ 'ਚ ਫਰਕ ਹੁੰਦਾ ਨਾ, ਇੰਚੀ 1.5 ਇੰਚੀ ਦੇ ਫਰਕ ਨੂੰ ਉਹ ਫਰਕ ਨਹੀਂ ਸਮਝਦੇ ਹੈਗੇ। ਪਰ ਜਦੋਂ ਟਾਈਲਾਂ ਲੱਗਦੀਆਂ ਨੇਗੀਆਂ, ਉਦੋਂ ਸੂਤ ਸੂਤ ਵੀ ਦੇਖਿਆ ਜਾਂਦਾ ਵੀ ਸਾਰਾ ਇੱਕ ਲੈਵਲ ਦੇ ਵਿੱਚ ਬਰਾਬਰ ਆ। ਸੋ ਤੇਗਾ ਲੱਗਿਆ ਹੋਇਆ ਵੀ ਕਈ ਜਗ੍ਹਾ ਤੇ ਕਾਮਯਾਬ ਨਹੀਂ ਹੋਇਆ ਹੈਗਾ, ਸੋ ਬਹੁਤ ਦਿੱਕਤ ਆਉਂਦੀ ਆ। ਸੋ ਦੂਜੇ ਨੰਬਰ ਤੇ ਫਿਰ ਉਹ ਤੇਗਾ ਲਾਉਣੇ ਆ ਨਾ ਆਪਾਂ ਬਰਾਬਰ ਕਰਕੇ ਦੋ ਇੱਟਾਂ ਦਾ, ਜਿਹੜੀਆਂ 4 ਇੰਚੀ ਕੰਧਾਂ ਹੁੰਦੀਆਂ ਨੇਗੀਆਂ ਆਪਣੀ ਕੋਠੀ ਦੇ ਵਿੱਚ ਹੋਈਆਂ ਹੋਈਆਂ, ਉਹ ਵੀ ਆਪਾਂ ਨੂੰ 9 ਇੰਚੀ ਕਰਨੀਆਂ ਪੈਂਦੀਆਂ ਉਹਦੇ ਕਰਕੇ। ਜੇ ਉਹ 4 ਇੰਚੀ ਕਰਦੇ ਆ, ਫਿਰ 4 ਇੰਚੀ ਹੁਣ ਖੜਦੀ ਨਹੀਂ ਹੈਗੀ, ਤੁਸੀਂ ਆਪ ਸਿਆਣੇ ਹੋ ਹਨਾ। ਸੋ ਬਾਈ ਸਾਰਾ ਕੁਝ ਦੇਖਿਆ ਹੋਇਆ ਕਰਕੇ ਫੇਰ ਹੀ ਆਪਾਂ ਵੀਡੀਓ ਪਾਉਣੇ ਹੁੰਦੇ ਆ ਨਾ। ਐਦਾਂ ਨਹੀਂ ਵੀ ਚੱਕੀ ਚੱਕ ਕੇ ਬਸ ਵੀਡੀਓ ਪਾਤੀ ਨਾ, ਹਰ ਇੱਕ ਗੱਲ ਦਾ ਧਿਆਨ ਰੱਖ ਕੇ ਪਾਈ ਦੀ ਆ ਵੀਡੀਓ ਆਪਾਂ, ਕੋਈ ਐਦਾਂ ਨਹੀਂ ਪਾਉਂਦੇ ਹੁੰਦੇ। ਉਹ ਚੀਜ਼ ਦਾ ਹੱਲ ਕੋਈ ਨਹੀਂ ਹੈਗਾ, ਉਹਦਾ ਹੱਲ ਬਸ ਇਹੀ ਆ ਵੀ ਆਹ ਪਲਾਸਟਰ ਹੋਇਆ ਹੋਇਆ, ਲੱਗੀ ਹੋਈ ਸਕਾਟਿੰਗ, ਬਸ ਐਦਾਂ ਇਹਦੇ ਉੱਤੇ ਲਾ ਦਿਓ, ਠੀਕ ਹੈ ਜੀ। ਸੋ ਬਾਕੀ ਟਾਈਮ ਖਰਾਬ ਕਰਨਾ ਉਹ ਜਿੰਨਾ ਮਰਜ਼ੀ ਕਰੀ ਚੱਲੋ। ਹਾਂ, ਇਹਦਾ ਇੱਕ ਹੱਲ ਹੈਗਾ, ਪੂਰਾ ਸੌਖਾ ਹੱਲ ਆ। ਸੋ ਅਗਰ ਤੁਸੀਂ ਜਾਣਨਾ ਚਾਹੁੰਦੇ ਹੋ, ਕੋਈ ਸ਼ੌਕੀਨ ਹੈਗਾ ਉਹ ਚੀਜ਼ ਦਾ ਹਨਾ, ਵੀ ਆਪਾਂ ਪਲਾਸਟਰ ਦੇ ਬਰਾਬਰ ਬਿਲਕੁਲ ਸਕਾਟਿੰਗ ਕਰਨੀ ਆ, ਸੋ ਇੱਕ ਹੱਲ ਆ, ਸੌਖਾ ਹੱਲ ਆ ਉਹਦਾ। ਅਗਰ ਤੁਸੀਂ ਕਹੋਗੇ ਤਾਂ ਆਪਾਂ ਨੈਕਸਟ ਵੀਡੀਓ ਪਾ ਕੇ ਤੁਹਾਨੂੰ ਦੱਸ ਵੀ ਦੇਵਾਂਗੇ, ਅਗਰ ਨਹੀਂ ਚਾਹੋਗੇ ਤਾਂ ਕੋਈ ਗੱਲ ਨਹੀਂ, ਆਪਾਂ ਇੱਥੇ ਸਟਾਪ ਕਰ ਦਾਂਗੇ ਨਾ। ਪਰ ਉਹ ਚੀਜ਼ ਦਾ ਪ੍ਰੋਪਰ ਪੱਕਾ ਹੱਲ ਨਹੀਂ ਹੈਗਾ, ਜਿੰਨਾ ਮਰਜ਼ੀ ਤੇਗਾ ਲਾਈ ਚੱਲੋ, ਜਿੰਨਾ ਕੁਛ ਮਰਜ਼ੀ ਕਰੀ ਚੱਲੋ, ਉਹ ਸਕਾਟਿੰਗ ਉੱਤੇ ਲਾ ਕੇ ਹੀ ਫਿੱਟ ਬਹਿੰਦੀ ਆ ਤੇ ਸੋਹਣੀ ਵੀ ਲੱਗਦੀ ਲੱਗੀ ਹੋਈ ਹੈ ਨਾ, ਠੀਕ ਹੈ ਜੀ। ਤੇ ਬਾਕੀ ਹਾਂ, ਇੱਕ ਹੱਲ ਇਹਦਾ ਹੈਗਾ, ਤੇਗਿਆਂ ਨਾਲ ਕੋਈ ਹੱਲ ਨਹੀਂ ਇਹਦਾ ਹੋਣਾ, ਕਿਉਂਕਿ ਫਰਸ਼ਾਂ ਦਾ ਲੈਵਲ ਕਈ ਵਾਰ ਨਹੀਂ ਸਹੀ ਬਹਿੰਦਾ ਯਾਰ ਹਨਾ, ਇੰਨੀ ਪਲੈਨਿੰਗ ਕੋਈ ਨਹੀਂ ਕਰਕੇ ਚੱਲਦਾ। ਕਈ ਵਾਰੀ ਸਲੈਬ ਦਾ ਫਰਕ ਪੈ ਜਾਂਦਾ, ਕਈ ਵਾਰ ਪੌੜੀਆਂ ਦੇ ਸਟੈਪ ਦਾ ਫਰਕ ਪੈ ਜਾਂਦਾ, ਕਈ ਵਾਰੀ ਬਾਥਰੂਮਾਂ ਦੇ ਵਿੱਚ ਪੈਪ ਉੱਚੇ ਪੈ ਜਾਂਦੇ ਆ ਹਨਾ। ਸੋ ਉਹ ਚੀਜ਼ ਉੱਥੇ ਫਿਰ ਉੱਚਾ ਨੀਵਾਂ ਹੋ ਜਾਏ ਜਦੋਂ, ਫਿਰ ਉਹੀ ਗੱਲ ਵੀ ਇੰਨਾ ਤੇਗਾ ਵਿੱਚ ਦੱਬਿਆ ਗਿਆ, ਇੰਨੀ ਕੁ ਜਗ੍ਹਾ ਰਹਿ ਗਈ, ਸੋ ਉੱਥੇ ਫਿਰ ਉਹਨੇ ਤੋੜ ਭੰਨ ਕੋਈ ਨਹੀਂ ਕਰਦਾ ਹੈਗਾ ਹਨਾ। ਸੋ ਅਗਲਾ ਉੱਤੇ ਲਾ ਕੇ ਪਰੇ ਜਾਂਦਾ ਗਾ, ਠੀਕ ਆ ਜੀ। ਤੇ ਪਲਾਸਟਰ ਦਾ ਕੱਲਾ ਤੋੜ ਕੇ ਵੀ ਨਹੀਂ ਸੈੱਟ ਆਉਂਦੀ, ਕਿਉਂਕਿ ਕਮਰੇ ਦੀਆਂ ਦੋ ਕੰਧਾਂ ਪੁੱਠੀਆਂ ਹੁੰਦੀਆਂ, ਦੋ ਹੁੰਦੇ ਨੇ ਸਿੱਧੀਆਂ। ਸੋ ਉੱਥੇ ਜਿਹੜੀ ਪੁੱਠੀ ਕੰਧ ਆ, ਉਹਤੇ ਪਲਾਸਟਰ ਮੋਟਾ ਚੜ੍ਹਿਆ ਹੁੰਦਾ ਹਨਾ, ਉਹ ਤਾਂ ਪ੍ਰੋਪਰ ਵਿੱਚ ਲੱਗ ਜਾਂਦੀ ਆ ਉਹਦੇ। ਪਰ ਜਿਹੜੀ ਸਿੱਧੀ ਕੰਧ ਹੁੰਦੀ ਆ, ਉਹ ਤੇ ਤਾਂ ਹਲਕਾ ਹਲਕਾ ਪਲਾਸਟਰ ਹੁੰਦਾ, ਉਹ ਤੇ ਫੇਰ ਬਾਹਰ ਰਹਿ ਜਾਂਦੀ ਆ। ਸੋ ਉਹ ਵੀ ਥੋੜ੍ਹੀ ਆਊਟ ਲੱਗਦੀ ਆ ਨਾ। ਸੋ ਇੱਕ ਹੱਲ ਹੈਗਾ ਇਹਦਾ ਬਹੁਤ ਸੌਖਾ, ਕੋਈ ਇੰਨੀ ਮਿਹਨਤ ਵੀ ਨਹੀਂ ਕਰਨੀ ਹੈਗੀ, ਨਾਰਮਲ ਜਿਹੀ ਮਤਲਬ ਗੱਲ ਆ, ਕੋਈ ਐਡੀ ਨਹੀਂ ਹੈਗੀ। ਅਗਰ ਤੁਸੀਂ ਚਾਹੋਗੇ ਤਾਂ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਨੈਕਸਟ ਵੀਡੀਓ ਪਾ ਕੇ ਉਹ ਦੱਸ ਦਾਂਗੇ। ਜਿਹੜੇ ਚਾਹੁੰਦੇ ਆ ਨਾ ਵੀ ਆਪਾਂ ਬਰਾਬਰ ਕਰਕੇ ਹੀ ਲਾਉਣਾ। ਵੈਸੇ 100 ਦੇ ਵਿੱਚੋਂ 97 98% ਇਦਾਂ ਉੱਪਰ ਹੀ ਲੱਗਦੇ ਸਕਰਟਿੰਗ, ਕੋਈ ਜ਼ਿਆਦਾ ਇੰਨੀ ਮੋਟੀ ਤਹਿ ਵੀ ਨਹੀਂ ਬਣਦੀ ਹੈਗੀ ਨਾ। ਸਕਰਟਿੰਗ ਕਿੰਨੀ 10 mm ਦੀ ਹੁੰਦੀ ਸਾਰੀ 2 ਸੂਤ ਦੀ। ਸੋ ਧੰਨਵਾਦ ਜੀ, ਸ਼ੇਅਰ ਕਰ ਦਿਓ ਵੀਡੀਓ ਚੰਗੀ ਲੱਗੀ ਤਾਂ, ਤੇ ਸਾਡੇ ਪੇਜ ਨੂੰ ਫੋਲੋ ਵੀ ਕਰ ਲਿਓ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ।